ਸਾਡੇ ਐਸਪੀ ਆਫ ਦਿ ਇਨਸਪੈਕਟਰ ਸਾਹਿਬ ਹਰਵੰਦ ਸਿੰਘ ਜੀ ਤੇ ਨਦੀ ਜਿਹੜੀ ਟੀਮ ਹੈਗੀ ਹੈ ਇਹ ਸ਼ਨੀ ਮੰਦਰ ਲਾਗੇ ਟਿਬਾ ਰੋਡ ਤੇ ਉੱਥੇ ਗੰਦੇ ਨਾਲੇ ਲਾਗੇ ਦਸਕਣਾ ਦੇ ਸਬੰਧ ਵਿੱਚ ਮੌਜੂਦ ਸੀਗੇ ਤੇ ਜਿਸ ਸੰਬੰਧੀ ਆਲਰੇਡੀ ਸਾਡੇ ਕੋਲ ਆਈਜੀ ਸਾਹਿਬ ਮਾਨਯੋਗ ਆਈਜੀ ਸਾਹਿਬ ਜੀ ਸੁਨੀਲ ਸ਼ਰਮਾ ਜੀ ਦੀ ਹਦਾਇਤ ਅਨੁਸਾਰ ਉੱਥੇ ਜਿਹੜੀ ਕਿ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਤੇ ਉਹਦੇ ਸਿਸਲੇ ਦੇ ਵਿੱਚ ਜਦੋਂ ਇੱਥੇ ਮੌਜੂਦ ਸੀਗੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਮੁਕੇਸ਼ ਕੁਮਾਰ ਇੱਕ ਗੰਗਾ ਜਿਹਦਾ ਘਰ ਕੰਪਨੀ ਵਾਗ ਲੱਗੇ ਹੈਗਾ ਤੇ ਬਰ ਰੋੜ ਤੇ ਤੇ ਉਧਰੋਂ ਇਹਨੇ ਹੀਰੋਇਨ ਦੀ ਸਪਲਾਈ ਵਾਸਤੇ ਆਪਣੇ ਮੋਟਰਸਾਈਕਲ ਤੇ ਜਾਣਾ ਹੈਗਾ ਵਿਜੇਨਗਰ ਸਾਈਡ ਨੂੰ ਸੋ ਇਨਫੋਰਮੇਸ਼ਨ ਦੇ ਆਧਾਰ ਤੇ ਐਫ ਆਈ ਆਰ ਜਿਹੜੀ ਹੈ ਦਰਜ ਕਰਵਾਈ ਗਈ ਸੋ ਇਹਨਾਂ ਦੇ ਨਾਲ ਪੁਲਿਸ ਪਾਰਟੀ 서ਬ ਇੰਸਪੈਕਟਰ ਨਰੀਸ਼ ਕੁਮਾਰ ਜੀ ਨਾਲ ਸੀਗੇ ਤੇ ਹੋਰ ਪੁਲਿਸ ਪਾਰਟੀ ਜਦੋਂ ਇਹ ਉੱਥੇ ਇਹਨਾਂ ਨੇ ਵਦ ਘਰ ਦੇ ਲਾਗੇ ਪਹੁੰਚ ਕੇ ਕੰਪਨੀ ਵਾਗ ਰੋੜ ਤੇ ਉੱਥੇ ਜਦੋਂ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਮੁਕੇਸ਼ ਮਰੂਫ ਗੰਜਾ ਆਪਣੇ ਮੋਟਰਸਾਈਕਲ ਤੇ ਕਾਬੂ ਕੀਤਾ ਗਿਆ ਜੀ ਤੇ ਮੈਨੂੰ ਕਾਲ ਕਰਕੇ ਮੌਕੇ ਤੇ ਬੁਲਾਇਆ ਗਿਆ ਤੇ ਮੇਰੀ ਪ੍ਰੈਜ਼ੈਂਸ ਦੇ ਵਿੱਚ ਇਹਦਾ ਜਿਹੜਾ ਪਿੱਠੂ ਬੈਗ ਸੀਗਾ ਬੈਗ ਦੇ ਵਿੱਚੋਂ ਸਰਚ ਕਰਨ ਤੇ 1 ਕਿਲੋ 200 ਗ੍ਰਾਮ ਹੈਰੋਇਨ ਬਰਾਮਦ ਹੋਈ ਸੀ ਇਹਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਹੈਗੇ ਆ 5 ਮੁਕਦਮੇ ਇਹਦੇ ਖਿਲਾਫ ਆਲਰੇਡੀ ਦਰਜ ਹੈਗੇ ਇੱਕ ਕਤਲ ਦਾ ਮੁਕਦਮਾ ਦਰਜ ਹੈ ਤੇ 4 ਮੁਕਦਮੇ ਐਨਡੀਪੀਐਸ ਦੇ ਵੀ ਚੱਲ ਰਹੇ ਨੇ ਇਹਦੇ ਜੀ ਹੈਰੋਇਨ ਲੈ ਕੇ ਕਿੱਥੋਂ ਆਉਂਦਾ ਤੇ ਕਿੰਨਾ ਕਿੰਨਾ ਨੂੰ ਵੇਚੀ ਇਹਦੀ ਸਪਲਾਈ ਬੀ ਲੁਧਿਆਣੇ ਚ ਹੀ ਹੁੰਦੀ ਹੈ ਔਰ ਲੁਧਿਆਣੇ ਵਿੱਚੋਂ ਹੀ ਇਹ ਜਿਹੜੀ ਹੈ ਰੋਇਨੇ ਖਰੀਦ ਤਕਰੀਬ 2 ਵੀਕ ਦਿਨ ਹੋਏ ਇਹਨੂੰ ਜਮਾਨਤ ਤੇ ਆਇਆ ਸਰ ਇਹ ਅਮਾਉਂਟ ਕਿੰਨੀ ਕੁ ਦੀ ਹੋਈਗੀ ਅਮਾਉਂਟ ਅਸੀਂ ਐਸੈਸ ਨਹੀਂ ਕਰ ਸਕਦੇ ਜੀ ਸਰ ਇਹਦੇ ਕੋਈ ਲਿੰਕ ਸਾਹਮਣੇ ਆਏ ਆ ਵੀ ਕੋਈ ਇੰਟਰਨੈਸ਼ਨਲ ਲਿੰਕ ਇੰਟਰਨੈਸ਼ਨਲ ਲਿੰਕ ਬਾਰੇ ਨਹੀਂ ਹਜੇ ਕਲੀਅਰ ਕੀਤਾ ਜਾ ਸਕਦਾ ਬਾਕੀ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੋਏਗੀ ਇੰਟਰੋਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਸਰ ਇਹ ਵਿਦਾਨ ਚੱਲੂਗੀ ਕਿ ਇਹ ਕਿੱਥੋਂ ਮਾਲ ਲੈਂਦਾ ਸੀ ਕਿਦਾਂ ਨੂੰ ਅੱਗੇ ਮਾਲ ਦੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਇਹ ਸਾਰਾ ਇਹਦੇ ਆਪਾਂ ਇਹਦੀ ਡਿਟੇਲ ਦੇ ਵਿੱਚ ਦੀ ਜਿਹੜੀ ਤੇ ਜਿਹੜਾ ਦਾ ਮੋਟਰਸਾਈਕਲ ਆ ਉਹ ਕਿਹੜਾ ਇਹਦਾ ਆਪਣਾ ਸੀ ਜਾਂ ਉਹ ਵੀ ਚੋ ਇਹਦੀ ਪਹਿਲਾਂ ਮੋਬਾਈਲ ਦੀ ਦੁਕਾਨ ਸੀਗੀ ਮੋਬਾਈਲ ਦਾ ਕੰਮ ਕਰਦਾ ਸੀਗਾ ਬਟ ਇਹ ਗਲਤ ਸੰਗਤ ਵਿੱਚ ਪੈ ਕੇ ਇਹਨੇ ਆਪ ਯੂਜ਼ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਹਿਰੋਇਨ ਤੇ ਫਿਰ ਅੱਗੇ ਇਹਨੇ ਸਪਲਾਈ ਕਰਨੇ ਵੀ ਸ਼ੁਰੂ ਕਰ ਦਿੱਤੀ ਸੀਗੀ ਤੇ ਜੇ ਅੱਜ ਇਹ ਜੇਲ੍ਹ ਦੇ ਵਿੱਚ ਰਿਹਾ ਹੈ ਕਰੀਬ 4-5 ਮੁਕੱਦਮਿਆਂ ਦੇ ਬਿਤੇ ਦਰਜ ਹੈਗੇ ਜਿੱਦ ਤੋਂ 4 ਐਨਡੀਪੀਐਸ ਦੇ ਮੁਕੱਦਮੇ ਦਰਜ ਹੈ ਉਹ ਤੇ ਜੇਲ੍ਹ 'ਚ ਹੀ ਰਿਹਾ ਹੈਗਾ ਤੇ ਹੁਣ ਵੀਕ ਦਿਨ ਤੋਂ ਜਦੋਂ ਆਇਆ ਹੈਗਾ ਆਨ ਤੇ ਇਹਦੀ ਫਿਰ ਜਿਹੜੇ ਇਹਦੇ ਪੁਰਾਣੇ ਜਿਹੜੇ ਹੈਗੇ ਇਹਦੇ ਗਾਖ ਉਹਨਾਂ ਨੇ ਸਪਲਾਈ ਕਰਨੀ ਸ਼ੁਰੂ ਕਰ ਦਿੱਤੀ ਐਸਟੀਐਫ ਪੂਰੀ ਜੜ ਤੱਕ ਜਾਏਗੀ ਜੀ ਇਹਦਾ ਨੈਕਸਸ ਕੀ ਹੈਗਾ ਇਹਦੇ ਨਾਲ ਕੌਣ ਕੌਣ ਹੈਗੇ ਜਿਹੜੇ ਇਹਦੀ ਮਦਦ ਕਰਦੇ ਜਾਂ ਇਹਦੀ ਸਪਲਾਈ ਕਿੱਥੇ ਕਿੱਥੇ ਹੈਗੀ ਆ ਇਹ ਸਾਰੀ ਡਿਟੇਲ ਜਿਹੜੀ ਹੈ ਇਹ ਰਹਦੇ ਕਿੱਥੇ ਇਹ ਕੰਪਨੀ ਵਾਲਾ ਮੁਹੱਲਾ ਪੈਂਦਾ ਇੱਕ ਉੱਥੇ ਦਾ ਰਹਿਣ ਵਾਲਾ ਹੈ ਮਕਾਨ ਆਪਣਾ ਜਾਂ ਕਿਰਾਏ ਤੇ ਹੈ ਜੀ ਇਹਦੀ ਇਹਦੀ ਕਲੀਅਰ ਕਟ ਇਨਵੈਸਟੀਗੇਸ਼ਨ ਹੋਈਗੀ ਇਹਦੇ ਡਾਕੂਮੈਂਟ ਵਗੈਰਾ ਸਾਰੇ ਲੈ ਜਾਣਗੇ ਸਰ ਰਿਮਾਂਡ ਵਗੈਰਾ ਵੀ ਇਹਨਾਂ ਦਾ ਲੋਕ ਵੀ ਰਿਮਾਂਡ ਹਾਂਜੀ ਹਾਂਜੀ ਬਿਲਕੁਲ ਇਹਦਾ ਰਿਮਾਂਡ ਲਿਆ ਜਾਏਗਾ ਜੀ ਔਰ ਫਰਦਰ ਇਨਵੈਸਟੀਗੇਸ਼ਨ ਇਹਦੀ ਜਿਹੜੀ ਹੈ ਪੜਤਾਲ ਕੀਤੀ Tchau,